ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਆਓ ਜਾਣਦੇ ਹਾਂ ਕਿ ਅਰਵਿੰਦਰ ਕੇਜਰੀਵਾਲ ਨੂੰ ਗ੍ਰਿਫਤਾਰੀ ਕਰਨ ਦੇ ਕਾਰਨ। ਪਹਿਲਾ, ਹਾਈ ਕੋਰਟ ਨੇ ਨਹੀਂ ਦਿੱਤੀ ਦਖਲ। ਇਸ ਦੇ ਨਾਲ ਹੀ ਉਹਨਾਂ ਨੇ ਕਵਿਤਾ ਦੀ ਗ੍ਰਿਫਤਾਰੀ ਤੇ ਦਿੱਤੇ ਸਨ ਸੰਕੇਤ। ਇਸ ਦੇ ਨਾਲ ਤੀਸਰਾ ਕਾਰਨ ਇਹ ਹੈ ਕਿ ਸਮਨ ਨਾ ਕੀਤੇ ਗਏ ਅਨੁਯੋਗਾ। ਇਸ ਦੇ ਨਾਲ ਕੇਜਰੀਵਾਲ ਖਿਲਾਫ ਸਬੂਤ। ਆਪਣੀ ਪਿਛਲੀ ਚਾਰਜਸ਼ੀਟ ਤੇ ਈਡੀ ਦੇ ਅਖੌਤੀ ਦੱਖਣੀ ਸਮੂਹ ਦੇ ਕਾਰੋਬਾਰੀ ਸਮੀਨ ਮਹਿੰਦਰੂ ਨਾਲ ਕੇਜਰੀਵਾਲ ਨੇ ਫੇਸਟਾਈਮ ਗੱਲਬਾਤ ਦਾ ਹਵਾਲਾ ਦਿੱਤਾ ਸੀ, ਜਿਸ ਵਿੱਚ ਉਸ ਨੇ ਕਥਿਤ ਤੌਰ ਤੇ ਵਿਜੇ ਨਾਇਕ ਨੂੰ ਮੇਰਾ ਲੜਕਾ ਕਿਹਾ ਸੀ। ਆਪ ਦੇ ਸਾਬਕਾ ਸੰਚਾਰ ਇੰਚਾਰਜ ਨਾਇਕ ਨੇ ਸ਼ੁਰੂ ਤੋਂ ਹੀ ਦੱਖਣੀ ਗਰੁੱਪ ਨਾਲ ਮਿਲੀਭੁਗਤ ਦੇ ਦੋਸ਼ ਲਗਾਉਂਦੇ ਰਹੇ। ਇਸ ਯਕੀਨੀ ਬਣਾਉਣ ਲਈ ਰਿਸ਼ਵਤ ਤੇ ਭੁਗਤਾਨ ਨਕਦ ਵਿੱਚ ਕੀਤਾ ਗਿਆ ਸੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।